ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਇਸ ਵੀਡੀਓ ਨੂੰ ਜੇ ਤੁਸੀਂ ਪੂਰੇ ਦੇਖ ਲਵੋਗੇ ਤਾਂ ਕਲਾਸ ਨੌਵੀਂ ਦੇ ਤੁਹਾਡੇ ਅੱਸੀ ਆਊਟ ਆਫ ਅੱਸੀ ਮਾਰਕਸ ਆ ਜਾਣਗੇ। ਤਾਂ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਤਾਂ ਮੇਰੀ ਗੱਲ ਸੁਣ ਲਓ, ਜੋ ਅਸੀਂ ਪਹਿਲਾਂ ਇਸ ਤੋਂ ਦੋ ਵੀਡੀਓ ਪਾਈਆਂ ਹਨ ਉਹਨਾਂ ਨੂੰ ਪੂਰੀ ਦੇਖ ਲਓ, ਉਹਨਾਂ ਵਿੱਚੋਂ ਪੇਪਰ ਆਵੇਗਾ। ਇਸ ਦੇ ਵਿੱਚ ਜੋ ਇੰਪੋਰਟੈਂਟ ਕੁਐਸਚਨਸ ਨੇ, ਕੁਝ ਕੁ ਕੁਐਸਚਨ ਸੀ ਜੋ ਕਿ ਕਈ ਵਾਰ ਮੈਚ ਨਹੀਂ ਕਰਦੇ, ਪੇਪਰ ਲੀਕ ਹੋ ਜਾਂਦੇ ਪਿਆਰੇ ਬੱਚਿਓ, ਕਿ ਪੇਪਰ ਕੋਈ ਹੋਰ ਆ ਜਾਂਦਾ ਹੈ, ਤਾਂ ਉਸ ਦੇ ਲਈ ਇੱਕ ਹੋਰ ਤੁਹਾਡੇ ਲਈ ਲੈ ਕੇ ਆ ਚੁੱਕੇ ਹਾਂ ਇੰਪੋਰਟੈਂਟ ਕੁਐਸਚਨਸ। ਮੇਰੇ ਹਿਸਾਬ ਦੇ ਨਾਲ ਜੇ ਤੁਸੀਂ ਤਿੰਨੋਂ ਵੀਡੀਓ ਦੇਖਿਆ, ਮੇਰੇ ਹਿਸਾਬ ਦੇ ਨਾਲ ਤਾਂ ਕੀ ਬੱਚਿਓ ਮੈंने ਕਹਿ ਦਿੱਤਾ ਹੈ ਤੁਹਾਨੂੰ, ਜੇ ਤੁਸੀਂ ਤਿੰਨੋਂ ਵੀਡੀਓ ਦੇਖਿਆ, ਪਹਿਲਾ ਸੀ ਇੱਕ Sample Paper, ਦੂਜਾ ਸੀ ਇੱਕ Expected Paper ਤੇ ਤੀਜਾ ਇਹ, ਇਸ ਨੂੰ ਨਾਮ ਤਾਂ Real Paper ਦਿੱਤਾ ਬਟ ਇਸ ਵਿੱਚ ਇੰਪੋਰਟੈਂਟ ਕੁਐਸਚਨਸ ਹੋਣਗੇ। ਇਹ ਦੀ ਵੀਡੀਓ ਦੇਖ ਲਵੀ ਤਾਂ ਪਿਆਰੇ ਬੱਚਿਓ ਅੱਸੀ ਆਊਟ ਆਫ ਅੱਸੀ ਮਾਰਕਸ ਤੁਹਾਡੇ ਕਿਤੇ ਨਹੀਂ ਗਏ। ਦੇਖਿਓ ਜ਼ਰੂਰ ਇਸ ਨੂੰ। ਤਾਂ ਸਭ ਤੋਂ ਪਹਿਲਾਂ ਉਹ ਦੋਨੋਂ ਵੀਡੀਓਸ ਨੂੰ ਪੂਰੀ ਕਰ ਲਓ, ਉਸ ਤੋਂ ਬਾਅਦ ਆਪਾਂ ਇਹ ਕਰਦੇ ਹਾਂ। ਤਾਂ ਪਿਆਰੇ ਬੱਚਿਓ, ਹੁਣ ਤੁਹਾਨੂੰ ਕੋਈ ਮੰਗ ਕਰਨ ਦੀ ਲੋੜ ਨਹੀਂ ਹੈ, ਕੁਝ ਕਹਿਣ ਦੀ ਲੋੜ ਨਹੀਂ ਹੈ ਕਿ Real Paper ਸੈਂਡ ਕਰ ਦਿਓ, ਕਿਉਂਕਿ Real Paper ਤੁਹਾਨੂੰ ਕਰਾ ਦਿੱਤਾ ਹੈ। ਇਹਨਾਂ ਤਿੰਨੋਂ ਵੀਡੀਓਜ਼ ਵਿੱਚ ਹੀ Real Paper ਹੈ, ਜੋ ਪਹਿਲੀ ਇੱਕ Sample Paper, ਦੂਜੀ Real Paper, ਦੂਜੀ Expected Paper ਅਤੇ ਤੀਜਾ ਇਹ ਵੀਡੀਓ। ਤਾਂ ਪਿਆਰੇ ਬੱਚਿਓ, ਇਸ ਦੇ ਵਿੱਚ ਜੋ ਕੁਐਸਚਨਸ ਆਉਣਗੇ ਉਹ ਮੋਸਟ ਐਕਸ ਜੋ ਐਕਸਪੈਕਟਡ ਨੇ ਤੁਹਾਡੇ ਪੇਪਰ ਵਿੱਚ ਆਉਂਦੇ। ਫਸਟ ਹੈ, Why did the boy go to the farmer? ਉਹ ਮੁੰਡਾ ਫਾਰਮਰ ਦੇ ਕਿਉਂ ਗਿਆ ਸੀ, ਇਹ ਆਪਾਂ ਨੂੰ ਦੱਸਣਾ ਹੈ ਪਹਿਲੇ ਪ੍ਰਸ਼ਨ ਵਿੱਚ। ਤਾਂ ਇੱਥੇ ਇਹ ਦਿੱਤਾ ਗਿਆ ਹੈ, ਇਸ ਨੂੰ ਕਰ ਲਿਓ, ਇਸ ਨੂੰ ਯਾਦ ਕਰ ਲਿਓ। The boy was very poor, he was in search of work, that was why he went to the farmer. Second question, what did the farmer ask the boy to do? ਤਾਂ ਪਿਆਰੇ ਬੱਚੇ, ਇਹ ਵੀ ਬਹੁਤ ਇੰਪੋਰਟੈਂਟ ਕੁਐਸਚਨ ਹੈ ਕਿ ਫਾਰਮਰ ਨੇ ਬॉय ਨੂੰ ਕੀ ਕਰਨ ਲਈ ਕਿਹਾ। ਤਾਂ ਇਸ ਦਾ ਉੱਤਰ ਹੈ, the farmer asked the boy to look after his goats. ਤਾਂ ਇਹ ਕਰ ਲੈਣਾ ਹੈ। ਅੱਗੇ, when did it start raining? It started raining when Lencho and his family were having dinner. ਇਹ ਹੋ ਜਾਵੇਗਾ। Question three, what was Lencho's family doing when it started raining? ਤਾਂ ਇਸ ਦਾ ਕੀ ਆ ਜਾਵੇਗਾ? They were having dinner. ਤਾਂ ਇਹ ਹੋ ਜਾਵੇਗਾ ਤੁਹਾਡਾ। What should one never sell? ਤਾਂ ਇੱਕ ਨੂੰ ਕੀ ਨਹੀਂ ਵੇਚਣਾ ਚਾਹੀਦਾ? ਤਾਂ ਇਸ ਉੱਤਰ ਹੈ, one should never sell one's heart and soul. Question number seven, was Subal Chandra happy with the change? Why? ਕਿਉਂ? ਤਾਂ ਇਸ ਦਾ ਉੱਤਰ ਹੈ, Subal was not at all happy with the change. He used to imagine that if he were a child again, he would spend all his time in studying. But now he hated going to school. Sometimes he would imagine he was as old as before. He would join old men playing his cards or chess. They would then box his ears and say, "Run away and play."
ਕੁਐਸਚਨ ਨੰਬਰ ਨੈਕਸਟ ਹੈ ਜੋ ਇਹ, Where did Bose go for higher studies? ਤਾਂ ਇਸ ਦਾ ਉੱਤਰ ਆ ਜਾਵੇਗਾ, He went to England. ਤੇ ਪਿਆਰੇ ਬੱਚੇ, ਪੂਰੀ ਵੀਡੀਓਸ ਜ਼ਰੂਰ ਦੇਖ ਲਿਓ ਇਹ। Which is the most important time of doing something? ਤਾਂ ਇਸ ਦਾ ਉੱਤਰ ਆ ਜਾਵੇਗਾ, The present is the most important time of doing anything. ਤਾਂ ਇਹਨਾਂ ਵੀਡੀਓਜ਼ ਤੋਂ ਬਾਅਦ ਤੁਸੀਂ ਸਭ ਨੂੰ ਕੋਈ ਕਮੈਂਟ ਕਰਨ ਦੀ ਲੋੜ ਨਹੀਂ ਹੈ, ਕਿਉਂਕਿ Real Paper ਹੋ ਜਾਵੇਗਾ ਤੁਹਾਡਾ। ਜੇ ਤਿੰਨੋਂ ਪੇਪਰ ਇਹ ਕਰ ਲਏ ਜੋ ਵੀ ਮੈਂਨੇ ਪਾਏ ਨੇ, ਇਹਨਾਂ ਵਿੱਚੋਂ ਹੀ ਤੁਹਾਡੇ ਕੁਐਸਚਨਸ ਆਉਣਗੇ। ਇਸ ਤੋਂ ਬਾਅਦ ਆਪਾਂ ਕਲਾਸ ਟੈਂਥ ਦੀ ਵੀਡੀਓ ਪਾਵਾਂਗੇ। ਤਾਂ ਅੱਗੇ ਵਧਦੇ ਹਾਂ ਹੁਣ ਆਪਾਂ। Who went with China? ਤਾਂ ਇਸ ਦਾ ਜਾਵੇਗਾ China's wife, his four kids and the cat went with him. ਅੱਗੇ, Why is budgeting of time important? ਤਾਂ we have very limited time at our disposal, but the work we have to do is very long. Life today has become very fast. Every moment has become precious. Therefore, the budgeting of time is important. ਤਾਂ ਇਹ ਹੋ ਜਾਵੇਗਾ। ਅੱਗੇ ਵਧਣ ਤੋਂ ਪਹਿਲਾਂ ਮੈਂ ਤੁਹਾਨੂੰ ਸਭ ਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਜੋ ਐਸੇਸ ਨੇ ਉਹ ਕਿਹੜੇ ਕਿਹੜੇ ਆਉਣਗੇ। ਇੱਕ ਤਾਂ ਆਵੇਗਾ ਤੁਹਾਡਾ ਮਾਈ ਨੇਬਰ, ਮਾਈ ਨੇਬਰ ਸਭ ਤੋਂ ਇੰਪੋਰਟੈਂਟ ਹੈ, ਅਤੇ ਮਾਈ ਟੀਚਰ ਦੇ ਵੀ ਆਉਣ ਦੇ ਚਾਂਸਸ ਨੇ। ਮਾਈ ਨੇਬਰ ਤਾਂ ਪਿਆਰੇ ਬੱਚੇ ਆਵੇਗਾ ਹੀ। ਦੂਜੀ ਗੱਲ ਜੇ ਕੀਤੀ ਜਾਵੇ ਤੁਹਾਡੇ ਲੈਟਰ ਦੀ, ਤਾਂ ਲੈਟਰ ਆਵੇਗਾ ਕਿ ਤੁਹਾਨੂੰ ਆਪਣੇ ਕਿਸੇ ਫਰੈਂਡ ਨੂੰ ਜਾਂ ਆਪਣੇ ਭਾਈ ਨੂੰ ਸਮਰ ਵੇਕੇਸ਼ਨ ਦੇ ਬਾਰੇ ਪੁੱਛਣਾ ਹੈ ਜਾਂ ਸਮਰ ਵੇਕੇਸ਼ਨ ਬਾਰੇ ਦੱਸਣਾ ਹੈ, ਤਾਂ ਇਹੀ ਆ ਜਾਵੇਗਾ ਤੁਹਾਨੂੰ। ਇਸ ਦੀ ਪੂਰਾ ਕਰ ਲਿਓ ਤੁਸੀਂ, ਪੱਕਾ ਪਿਆਰੇ ਬੱਚੇ ਇਹੀ ਆਵੇਗਾ। ਅਤੇ ਲਾਸਟ ਵਿੱਚ ਇੱਕ ਹੋਰ ਚੀਜ਼ ਦੱਸਦੇ ਹਾਂ ਕਿ ਸੈਂਟਰਲ ਆਈਡੀਆ ਕਿਸ ਪੋਇਮ ਦਾ ਆਵੇਗਾ, ਉਹ ਆਵੇਗਾ ਆਲ ਮੈਨ ਆਰ ਫੋਰਨ ਦਾ। ਤਾਂ ਇਹ ਦਿੱਤਾ ਗਿਆ, ਇਸ ਨੂੰ ਪੜ੍ਹ ਲਿਓ ਪਿਆਰੇ ਬੱਚਿਓ। ਤਾਂ ਇਹ ਹੋ ਜਾਵੇਗੀ ਤੁਹਾਡੀ ਪੂਰੀ ਪੇਪਰ ਦੀ ਤਿਆਰੀ, ਜੇ ਤੁਸੀਂ ਪਿਛਲੀ ਵੀਡੀਓਜ਼ ਦੇਖ ਲਈਆਂ ਹੋਣਗੀਆਂ, ਨਾਲੇ ਇਹ ਵੀਡੀਓ ਦੇਖ ਲਈ ਹੋਵੇਗੀ। ਧੰਨਵਾਦ ਪਿਆਰੇ ਬੱਚਿਓ ਅੱਜ ਦੀ ਵੀਡੀਓ ਦੇਖਣ ਦੇ ਲਈ।